ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹ ਸਰਵਣ ਕਰਨਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਪਾਠ ਕਰ ਸਕਦੇ ਹਾਂ ਜਾਂ ਨਹੀਂ। ਮਤਲਬ ਇਹ ਹੈ ਕਿ ਜਦੋਂ ਆਪਾਂ ਘਰਾਂ ਦੇ ਵਿੱਚ ਪਾਠ ਕਰਦੇ ਹਾਂ, ਕਿਉਂਕਿ ਆਮ ਸ਼ਹਿਰਾਂ ਦੇ ਵਿੱਚ ਇਹ ਗੱਲ ਜ਼ਿਆਦਾ ਹੈ ਕਿ ਸੁਸਾਇਟੀਆਂ ਬਣਾਈਆਂ ਹੁੰਦੀਆਂ, ਸੁਖਮਨੀ ਸਾਹਿਬ ਸੁਸਾਇਟੀ, ਸੇਵਾ ਸੁਸਾਇਟੀ, ਇਸ ਤਰ੍ਹਾਂ ਇਹ ਸੁਸਾਇਟੀਆਂ ਸ਼ਹਿਰਾਂ ਦੇ ਵਿੱਚ ਆਮ ਬਣਾਈਆਂ ਹੁੰਦੀਆਂ, ਪਿੰਡਾਂ ਦੇ ਵਿੱਚ ਬਹੁਤ ਘੱਟ ਹੈ। ਉਹ ਫਿਰ 20-25 ਬੀਬੀਆਂ ਇਕੱਤਰ ਹੋ ਕਰਕੇ ਜਾਂ ਭਾਈ ਇਕੱਤਰ ਹੋ ਕਰਕੇ ਪਾਠ ਘਰਾਂ ਦੇ ਵਿੱਚ ਸੁਖਮਨੀ ਸਾਹਿਬ ਦਾ, ਪੰਜ ਬਾਣੀਆਂ ਜਾਂ ਆਸੇ ਦੀ ਵਾਰ ਦਾ ਕੀਰਤਨ ਰਾਗੀ ਸਿੰਘ ਕਰਦੇ ਨੇ ਘਰਾਂ ਦੇ ਵਿੱਚ। ਚੰਗੀ ਗੱਲ ਹੈ, ਕਰਨਾ ਚਾਹੀਦਾ। ਪਰ ਇੱਥੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਨਹੀਂ ਹੁੰਦਾ ਘਰਾਂ ਦੇ ਵਿੱਚ। ਮੰਨ ਲਓ, ਕਿਉਂਕਿ ਆਮ ਤਾਂ ਦਿਨ ਬੰਨੇ ਹੁੰਦੇ ਨੇ ਐਤਵਾਰ, ਐਤਵਾਰ ਨੂੰ ਘਰਾਂ ਦੇ ਵਿੱਚ ਸੰਗਤਾਂ ਇਕੱਤਰ ਹੋ ਕਰਕੇ ਸੁਖਮਨੀ ਸਾਹਿਬ ਦਾ, ਚੌਪਈ ਸਾਹਿਬ ਦਾ ਜਾਂ ਉਸ ਤੋਂ ਉਪਰੰਤ ਕੀਰਤਨ ਰਾਗੀ ਸਿੰਘ ਕਰਦੇ ਨੇ। ਆਮ ਐਤਵਾਰ ਸ਼ਹਿਰਾਂ ਦੇ ਵਿੱਚ ਹੁੰਦਾ, ਪਰ ਉਹਨਾਂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਨਹੀਂ ਕੀਤਾ ਹੁੰਦਾ। ਵੈਸੇ ਸੰਗਤਾਂ ਇਕੱਤਰ ਹੋ ਕੇ ਪਾਠ ਕਰਦੀਆਂ, ਉਸ ਤੋਂ ਉਪਰੰਤ ਸੰਗਤ ਜੀ ਅਰਦਾਸ ਬੇਨਤੀ ਕਰਦੇ ਨੇ ਤੇ ਪ੍ਰਸ਼ਾਦ ਵਰਤਾ ਕੇ ਸਮਾਪਤੀ ਕਰ ਦਿੰਦੇ ਨੇ। ਹੁਣ ਕਈਆਂ ਦੇ ਮਨ ਵਿੱਚ ਇਹ ਸ਼ੰਕਾ ਹੁੰਦਾ ਹੈ ਕਿ ਉੱਥੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਨਹੀਂ ਹੈ, ਕਿ ਅਸੀਂ ਕੀਰਤਨ ਜਾਂ ਸੰਗਤਾਂ ਰਲ ਕੇ ਪਾਠ ਜਾਂ ਦੇਗ ਵਰਤਾ ਸਕਦੀਆਂ ਅਰਦਾਸ ਕਰਕੇ, ਤੇ ਹੁਕਮਨਾਮਾ ਸਾਹਿਬ ਫਿਰ ਕਿਵੇਂ ਲਈਏ? ਹੁਣ ਕੁਝ ਤਾਂ ਇਹ ਵੇਖਣ ਵਿੱਚ ਆਇਆ ਕਿ ਉੱਥੇ ਸੈਂਚੀ ਸਾਹਿਬ ਨੂੰ, ਪੋਥੀ ਸਾਹਿਬ ਨੂੰ, ਜਿਹੜਾ ਭਾਗ ਪਹਿਲੇ ਜਾਂ ਦੂਜਾ ਭਾਗ ਬਣਿਆ ਗੁਰਬਾਣੀ ਪੜ੍ਹਨ ਵਾਲੇ ਸੈਂਚੀ ਸਾਹਿਬ, ਉੱਥੋਂ ਹੁਕਮਨਾਮਾ ਲੈ ਲੈਂਦੇ ਨੇ। ਪਹਿਲੀ ਗੱਲ ਸੰਗਤ ਜੀ, ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਜੇ ਪ੍ਰਕਾਸ਼ ਨਹੀਂ ਹੈ, ਵੈਸੇ ਸੰਗਤਾਂ ਪਾਠ ਕਰ ਸਕਦੀਆਂ, ਕੀਰਤਨ ਵੀ ਕਰ ਸਕਦੀਆਂ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉੱਥੇ ਪ੍ਰਕਾਸ਼ ਨਹੀਂ ਹੈ। ਇਹਦੇ ਵਿੱਚ ਕੋਈ ਵੀ ਦੁਬਿਧਾ ਨਹੀਂ ਹੈ ਜਾਂ ਮਰਿਆਦਾ ਦੀ ਉਲੰਘਣਾ ਨਹੀਂ ਹੈ ਕਿ ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈ ਤੇ ਪਾਠ ਨਹੀਂ ਕਰ ਸਕਦੇ। ਪਾਠ ਆਪਾਂ ਉੱਥੇ ਕਰ ਸਕਦੇ ਹਾਂ, ਬੀਬੀਆਂ ਕਰ ਸਕਦੀਆਂ, ਕੀਰਤਨ ਵੀ ਹੋ ਸਕਦਾ, ਭਾਵੇਂ ਆਸੇ ਦੀ ਵਾਰ ਦਾ ਜਾਂ ਵੈਸੇ ਸ਼ਬਦ ਪੜ੍ਹੇ ਜਾ ਰਹੇ ਨੇ, ਕਰ ਸਕਦੀਆਂ। ਕਿਉਂਕਿ ਆਪਾਂ ਘਰਾਂ ਦੇ ਵਿੱਚ ਵੀ ਸਵੇਰੇ ਨਿਤਨੇਮ ਅੰਮ੍ਰਿਤ ਵੇਲੇ ਕਰਦੇ ਹਾਂ, ਜਾਂ ਹੋਰ ਬਾਣੀਆਂ ਪੜ੍ਹਦੇ ਹਾਂ, ਉੱਥੇ ਕਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਸ ਕਰਕੇ ਕਈਆਂ ਦੇ ਦੁਬਿਧਾ ਹੈ ਕਿ ਪਾਠ ਉੱਥੇ ਕਰੋ ਜਿੱਥੇ ਪ੍ਰਕਾਸ਼ ਹੈ। ਨਹੀਂ ਸੰਗਤ ਜੀ, ਜਿੱਥੇ ਪ੍ਰਕਾਸ਼ ਉੱਥੇ ਤੇ ਪਾਠ ਕਰਨਾ ਕਰਨਾ ਹੀ ਕਰਨਾ ਹੈ। ਪਰ ਜੇ ਆਪਣੇ ਵਿੱਚ ਦੁਬਿਧਾ ਹੈ ਕਿ ਉੱਥੇ ਨਹੀਂ ਕਰਨਾ ਚਾਹੀਦਾ ਜਿੱਥੇ ਪ੍ਰਕਾਸ਼ ਨਹੀਂ ਹੈ, ਉੱਥੇ ਆਪਾਂ ਘਰਾਂ ਦੇ ਵਿੱਚ ਕਰ ਸਕਦੇ ਹਾਂ, ਕੀਰਤਨ ਵੀ ਕਰ ਸਕਦੇ ਹਾਂ, ਦੇਗ ਬਣਾ ਕੇ ਅਰਦਾਸ ਵੀ ਕਰ ਸਕਦੇ ਹਾਂ। ਸਾਰੀ ਸੰਗਤ ਜੁੜ ਕੇ ਅਰਦਾਸ ਕਰੇ। ਜਦੋਂ ਆ ਗਈ ਵਾਰੀ ਹੁਕਮਨਾਮਾ ਸਾਹਿਬ ਦੀ, ਆਮ ਸੰਗਤਾਂ ਕਈ ਤਾਂ ਸੈਂਚੀ ਤੋਂ ਹੁਕਮਨਾਮਾ ਸਾਹਿਬ ਜਿਹੜੇ ਪਹਿਲੇ ਭਾਗ ਜਾਂ ਦੂਜੇ ਭਾਗ ਗੁਰਬਾਣੀ ਦੇ ਦੋ ਸੈਂਚੀਆਂ ਬਣੀਆਂ ਹੁੰਦੀਆਂ, ਉਹਨਾਂ ਤੋਂ ਹੁਕਮਨਾਮਾ ਲੈ ਲੈਂਦੀ ਹੈ। ਪਰ ਸੰਗਤ ਜੀ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਬਿਨਾਂ ਤੋਂ ਪਾਠ ਆਪਾਂ ਕਰਦੇ ਹਾਂ, ਕਰੋ, ਕੀਰਤਨ ਕਰੋ, ਕਰ ਲੈਣਾ ਚਾਹੀਦਾ, ਕੋਈ ਉਲੰਘਣਾ ਨਹੀਂ। ਦੇਗ ਬਣਾ ਕੇ ਅਰਦਾਸ ਕਰਨੀ ਹੈ, ਕੋਈ ਉਲੰਘਣਾ ਨਹੀਂ, ਕਰ ਸਕਦੇ ਹਾਂ। ਹੁਕਮਨਾਮਾ ਸਾਹਿਬ ਆਪਾਂ ਨਹੀਂ ਲੈ ਸਕਦੇ, ਸੈਂਚੀ ਤੋਂ ਹੁਕਮਨਾਮਾ ਸਾਹਿਬ ਨਹੀਂ ਲੈ ਸਕਦੇ ਸੰਗਤ ਦੇ ਵਿੱਚ, ਇਹ ਮਰਿਆਦਾ ਨਹੀਂ ਹੈ। ਕਿਉਂਕਿ ਹੁਕਮਨਾਮਾ ਜਿਹੜਾ ਹੁਕਮ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਹੀ ਲਿਆ ਜਾ ਸਕਦਾ ਹੈ, ਸੈਂਚੀ ਤੋਂ ਹੁਕਮਨਾਮਾ ਸਾਹਿਬ ਨਹੀਂ ਲੈਣਾ। ਤੇ ਪਾਠ ਆਪਾਂ ਘਰਾਂ ਦੇ ਵਿੱਚ ਸੰਗਤਾਂ ਰਲ ਮਿਲ ਕੇ, ਕੀਰਤਨ ਰਲ ਮਿਲ ਕੇ ਕਰ ਸਕਦੀਆਂ ਤੇ ਹੁਕਮਨਾਮਾ ਸਾਹਿਬ ਨਹੀਂ ਲੈ ਸਕਦੇ। ਦੇਗ ਬਣਾ ਕੇ ਅਰਦਾਸ ਬੇਨਤੀ ਕਰ ਸਕਦੇ ਹਾਂ, ਉਸ ਬਣਾ ਕੇ ਦੇਗ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਆਪਾਂ ਦੇਗ ਉਹ ਸੰਗਤ 'ਚ ਵਰਤਾ ਦੇਣੀ ਚਾਹੀਦੀ ਹੈ ਤੇ ਹੁਕਮਨਾਮਾ ਸਾਹਿਬ ਆਪਾਂ ਨਹੀਂ ਲੈ ਸਕਦੇ। ਸੋ ਆਪ ਜੀ ਦੇ ਇਹ ਸੰਗਤ ਜੀ ਕਿਸੇ ਦਾ ਸਵਾਲ ਸੀ ਸੱਜਣ ਮਿੱਤਰ ਦਾ, ਤੇ ਅੱਜ ਆਪਾਂ ਇਸ ਦੇ ਸੰਬੰਧ ਵਿੱਚ ਵੀਡੀਓ ਬਣਾ ਕੇ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ, ਕਿਉਂਕਿ ਇਸ ਚੈਨਲ ਤੇ ਸੰਗਤ ਜੀ ਗੁਰਬਾਣੀ ਦੀ ਲੜੀਵਾਰ ਸੰਥਿਆ ਰਾਤ ਨੂੰ 8:15 ਵਜੇ ਹੁੰਦੀ ਏ। ਆਪ ਸੰਗਤਾਂ ਘਰੇ ਬੈਠ ਕੇ ਗੁਰਬਾਣੀ ਦਾ ਲਾਹਾ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।